ਕੀ ਕੀ ਇਹਦੇ ਮੁੱਦੇ ਤੇ ਠੀਕ ਹੈ ਤੇ ਕੌਣ-ਕੌਣ ਮਹਿਮਾਨ ਸਪਨ ਤੁਹਾਡੀ ਇਸ ਪਾਸੇ ਸ਼ਾਮਿਲ ਹੋਏ। ਅੱਜ ਦੀ ਜਿਹੜੀ ਮੀਟਿੰਗ ਹੈ ਜੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਤੋਣਾ ਚ ਹਾਰ ਹੋਈ ਆ ਉਹਦੇ ਮੰਥਨ ਲਈ ਔਰ ਬੰਦੀ ਸਿੰਘਾਂ ਦੀ ਰਿਹਾਈ ਲਈ ਖਾਸ ਤੌਰ ਤੇ ਉਸ ਗੱਲਬਾਤ ਲਈ ਮਤਵੀਰ ਸਿੰਘ ਲੋਟ ਕੌਮੀ ਮੀਤ ਪ੍ਰਧਾਨ ਔਰ ਸਾਡੇ ਸ਼ਹਿਰ ਦੇ ਵਰਕਰ ਜਿਹੜੇ ਅਸੀਂ ਇਕੱਠੇ ਹੋਏ ਆ ਇਸ ਸੰਬੰਧੀ ਜੇ ਮੀਟਿੰਗ ਰੱਖੀ ਗਈ। ਕਿਸੇ ਨਾ ਕੋਈ ਹਵਾ ਦੀ ਦਿੱਕਤ ਹੈ ਹਵਾ ਦਾ ਕਾਰਨ ਕੀ ਹੈ ਕਿ ਅਲਗਾ ਛੋਣੀ ਕਰ ਜਾਵੇ ਆਉਣ ਲਈ ਸਮਝ ਕਿਸੇ ਰਾਜ ਨੂੰ ਪਰਾਈ ਤੇ ਸ਼੍ਰੋਮਣੀ ਅਕਾਲੀ ਦਲ ਦੇਖੋ ਜੀ ਖੇਤਰੀ ਪਾਰਟੀ ਹੈ ਵੱਡੀ ਪਾਰਟੀ ਹੈ 103 ਸਾਲ ਪੁਰਾਣੀ ਪਾਰਟੀ ਹੈ ਪਾਰਟੀਆਂ ਇਸ ਤਰ੍ਹਾਂ ਖਤਮ ਨਹੀਂ ਹੁੰਦੀਆਂ ਪਾਰਟੀਆਂ ਦੇ ਨਾਲ ਉਤਾਰ ਚੜਾਅ ਜਿਹੜਾ ਹੈਗਾ ਉਹ ਹੁੰਦਾ ਰਹਿੰਦਾ ਪਰ ਪਾਰਟੀਆਂ ਦੇ ਵਿੱਚ ਕਈ ਤਰ੍ਹਾਂ ਦੀ ਨਿਰਾਸ਼ਾ ਕਈ ਵਾਰੀ ਸਾਹਮਣੇ ਆਂਦੀ ਹੈ ਵਰਕਰ ਦੀ ਜਿਹੜਾ ਤਾਂ ਮਿਹਨਤੀ ਵਰਕਰ ਹੈ ਕੰਮ ਕਰਨ ਵਾਲਾ ਉਸ ਨੂੰ ਕਈ ਵਾਰੀ ਪਿੱਛੇ ਬੈਕਵਰਡ ਤੇ ਰੱਖਿਆ ਜਾਂਦਾ ਔਰ ਜਿਹੜੇ ਕੋਈ ਫਾਈਨੈਂਸ਼ੀਅਲ ਦੇ ਤੌਰ ਤੇ ਕੁਝ ਵਿਅਕਤੀ ਉਹ ਆ ਜਾਂਦੇ ਆ ਅੱਗੇ ਜਿਹੜਾ ਕਿ ਪਾਰਟੀ ਨੂੰ ਨੁਕਸਾਨ ਪਹੁੰਚਦਾ ਜੀ ਔਰ ਪਤਾ ਲੱਗਦਾ ਉਦੋਂ ਜਦੋਂ ਵੋਟਾਂ ਆਉਂਦੀ ਹੈ ਵੋਟਾਂ ਜਦੋਂ ਪਾਰਟੀ ਹਾਸ਼ੀਏ ਜਾਂਦੀ ਹੈ ਤੇ ਤਾਂ ਇਸ ਚੀਜ਼ ਦਾ ਪਤਾ ਲੱਗਦਾ ਜੀ ਪਹਿਲਾਂ ਲੀਡਰਾਂ ਨੂੰ ਪਤਾ ਨਹੀਂ ਲੱਗਦਾ ਸੋ ਮੈਂ ਤਾਂ ਇਹ ਹੀ ਕਹਾਗਾ ਕਿ ਹੁਣ ਇਤਨਾ ਕੁਝ ਹੋ ਗਿਆ ਵੋਟ ਬੈਂਕ ਬਹੁਤ ਘਟ ਗਿਆ ਤਾਂ ਜਿਹੜੇ ਮਿਹਨਤੀ ਵਰਕਰ ਹੈ ਉਹ ਪਾਰਟੀ ਚ ਅੱਗੇ ਲਿਆਂਦੇ ਜਾਣਾ ਉਹਨਾਂ ਨੂੰ ਥਾਪੜਾ ਦਿੱਤਾ ਜੇ ਤਾਂ ਹੀ ਪਾਰਟੀ ਦਾ ਜਿਹੜਾ ਜਿਹੜਾ ਆਧਾਰ ਹੈ ਵੋਟ ਬੈਂਕ ਦਾ ਉਹ ਬੱਧੇਗਾ ਜਿਹਦੇ ਚ ਕੀ ਤੁਸੀਂ ਹੋਰ ਕਮੇਟੀ ਹੈ ਜਾਂ ਹੋਰ ਜਿਹੜੇ ਹੁੰਦੇ ਆ ਉਹ ਸਾਰੇ ਇਸ ਟਾਈਮ ਸੁਖਵੀਰ ਬਾਦਲ ਨੂੰ ਭੰਗ ਕਰ ਦੇਣੇ ਚਾਹੀਦੇ ਔਰ ਨਵੇਂ ਵਿਅਕਤੀ ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੂੰ ਹਟਾ ਦਿਓ ਨਵੇਂ ਵਿਅਕਤੀ ਹੋਰ ਜੋੜੋ ਨਾਲ ਨਵੀਂ ਚੋਣ ਕਰੋ ਨਵੇਂ ਬੰਦੇ ਨਾਲ ਅਟੈਚ ਕਰੋ ਕੋਈ ਹੋਰ ਕਮੇਟੀ ਐ ਕੋਈ ਸਲਾਹਕਾਰ ਕਮੇਟੀ ਐ ਕੋਈ ਹੋਰ ਉਹਦੇ ਉਹੀ ਬੰਦੇ ਵਾਪਸ ਮੁੜ ਕੇ ਜਦ ਕਿ ਇਹਨਾਂ ਬੰਦਿਆਂ ਨੇ ਅਸੀਂ ਦੇਖ ਲਿਆ ਪਾਰਟੀ ਦਾ ਕੀ ਹਾਲ ਹੈ ਸੋ ਮੈਂ ਇਹ ਕਾਂਗਾ ਕਿ ਅੱਗੇ ਆਉਣ ਦੇ ਸਮੇਂ 'ਚ ਪ੍ਰਧਾਨ ਸਾਹਿਬ ਨੂੰ ਹੋਰ ਕਈ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਹੈ ਕਰਨਾ ਪੈ ਸਕਦਾ ਹੈ ਚਾਹੇ ਉਹਨਾਂ ਦੀ ਪ੍ਰਧਾਨਗੀ ਦੇ ਉੱਤੇ ਵੀ ਉਂਗਲਾ ਉਠਾਣ ਤੇ ਹੋਰ ਕਈ ਤਰ੍ਹਾਂ ਦੀਆਂ ਗੱਲਾਂ ਹੋਣ ਜਿਹਦੇ ਕਰਕੇ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾ ਸਕੇ ਦੂਜੀਆਂ ਪਾਰਟੀਆਂ ਵੱਲੋਂ ਵੀ ਸੋ ਇਹ ਹੁਣ ਪ੍ਰਧਾਨ ਸਾਹਿਬ ਨੇ ਦੇਖਣਾ ਹੈ ਵੀ ਕਿਸ ਤਰੀਕੇ ਨਾਲ ਪਾਰਟੀ ਨੂੰ ਚਲਾਣਾ ਔਰ ਵਧਾਣਾ ਹੈ। ਬੇਟੀਆਂ ਦੀ ਗੱਲ ਕੀਤੀ ਜਾ ਰਹੀ ਹੈ ਲਗਾਤਾਰ ਪ੍ਰਬੰਧਕੀ ਉਪ ਚਕਿੱਤਾਂ ਗੱਲ ਆ ਗਈਆਂ ਕਿ ਸੰਦੂ ਮਾਜਰਾ ਦਾ ਬਹੁਤ ਧਿਆਨ ਦਿੱਤਾ ਹੈ। ਇਹ ਲੱਗਦਾ ਹੈ ਧਿਆਨ ਜਿਹੜਾ ਕੋਸ਼ਿਸ਼ ਵਿੱਚ ਵਿੱਚ ਇਸ ਭਾਈ ਸਾਹਿਬ ਨਾਲ ਆਉਣਾ ਹੈ ਬਾਤ ਦੀ ਗੱਲ। ਨੂੰ ਚੰਦੂ ਮਾਜਰਾ ਜੀ ਦੇਖੋ ਵਧੀਆ ਲੀਡਰ ਹੈ ਪੁਰਾਣੇ ਕਾਗ ਲੀਡਰ ਹੈ। ਜੇ ਉਹਨਾਂ ਨੇ ਕੋਈ ਗੱਲ ਕੀਤੀ ਹੈ ਤਾਂ ਕੋਈ ਸੋਚ ਸਮਝ ਕੇ ਕੀਤੀ ਹੈ। ਜਿਸ ਕੱਲ ਦਾ ਬੇਭਰੋਸਗੀ ਦਾ ਕੋਈ ਮਤਾ ਕੋਈ ਪ੍ਰਧਾਨਗੀ ਦਾ ਉਹਦੇ 'ਚ ਕੋਈ ਵਿਚਾਰ ਹੋਇਆ ਹੀ ਨਹੀਂ ਤਾਂ ਉਸ ਨੂੰ ਆਪਣੇ ਆਪ ਪ੍ਰੈਸ ਨੋਟ ਦੇ ਵੀ ਦਿੱਤਾ ਜਾਣਾ ਉਹ ਇਹ ਸਮਝਦੇ ਆਂ ਫਿਰ ਸਾਡੀ ਉੱਥੇ ਕੀ ਮਤਲਬ ਕਾਦੀ ਕਦਰ ਰਹੀ ਜਿਹੜੀ ਗੱਲ ਹੋਈ ਨਹੀਂ ਉਸ ਗੱਲ ਨੂੰ ਆਪਾਂ ਦੱਸ ਦਈਏ ਉਹਨਾਂ ਦਾ ਕੋਈ ਪ੍ਰਧਾਨ ਦੇ ਉੱਤੇ ਕੋਈ ਐਲੀਗੇਸ਼ਨ ਜਾਂ ਕੋਈ ਵਿਰੋਧ ਨਹੀਂ ਹੈ ਉਹਨਾਂ ਦਾ ਤਾਂ ਉਸ ਲੈਟਰ ਦੇ ਉੱਤੇ ਉਸ ਪ੍ਰੈਸ ਨੋਟ ਦੇ ਉੱਤੇ ਵਿਰੋਧ ਆ ਜਿਹੜਾ ਕਿ ਜਿਸ ਬੰਦੇ ਨੇ ਲਿਖ ਕੇ ਪ੍ਰੈਸ 'ਚ ਦਿੱਤਾ ਉਹ ਸਿਰਫ ਉਹ ਇਹ ਗੱਲ ਕਰ ਰਿਹਾ ਜੀ ਉਹ ਆਪਸ ਵਿੱਚ ਜਿਹੜਾ ਹੈ ਹੁਣ ਪ੍ਰਧਾਨ ਸਾਹਿਬ ਦੇ ਦੇਖਣਾ ਵੀ ਕਿਸ ਤਰ੍ਹਾਂ ਉਹਨੂੰ ਹੱਲ ਕਰਦਾ ਆ। ਹਾਂ ਲਖਬੀਰ ਸਿੰਘ ਲੋਟ ਮੀਤ ਪ੍ਰਧਾਨ ਨਾ ਸ਼ਰਮਨੀ ਕਾਲੀਦਲ ਅੱਜ ਜੋ ਮੁੱਦੇ ਨੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਲਈ ਇਹ ਜੋ ਸ਼ਰਮਨੀ ਕਾਲੀਦਲ ਦਾ ਬਹੁਤ ਅਨਮੋਲ ਸ੍ਰੀ ਭਾਰ ਹੋਈ ਹੈ। ਉਹਦੇ ਮੁੱਦਿਆਂ ਦੀ ਅੱਜ ਦੀ ਮੀਟਿੰਗਾਂ ਜਿਹੜੀ ਰੱਖੀ ਗਈ ਹੈ। ਨਾ ਸਮਝਦਾ ਕਿ ਜੋ ਵੀ ਇਹ ਕਿਉਂਕਿ ਅੱਜ ਦੀ ਜਦੋਂ 103 ਸਾਲ ਪੁਰਾਣੀ ਹੈ ਸਭ ਤੋਂ ਵੱਡੀ ਜਿਹੜੀ ਹਾਰ ਹੋਈ ਹੈ। ਰੋਮ ਨੇ ਕਾਲੀ ਦਲ ਦੀ ਇਸ ਵਾਰ ਉਹਦੇ ਲਈ ਸਾਨੂੰ ਕੋਕ ਕਰਨ ਦੀ ਲੋੜ ਆ ਸਾਨੂੰ ਮਤਨ ਕਰਨ ਦੀ ਲੋੜ ਆ ਸਾਨੂੰ ਇਸ ਤੇ ਵਿਚਾਰ ਕਰਨ ਦੀ ਲੋੜ ਆ ਠੀਕ ਹੈ ਜੀ ਤਾਂ ਕਿ ਕਿਸ ਤਰ੍ਹਾਂ ਹੋਣ ਅੱਗੇ ਸਾਡੀ ਉੱਪਰ ਚੱਲ ਰਹੇ ਆ ਕਿ ਕਿੰਨੇ ਮੁੱਦੇ ਲੱਗਦੇ ਨੇ ਕਿ ਸਾਡੀ ਪਾਰਟੀ ਉਹ ਗੁਜ ਮੈਂ ਆਪਣੀ ਸੋਚ ਮੁਤਾਬਕ ਹੈ ਕਿ ਕੋਈ 10 ਸਾਲ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਰਹੀ ਹੈ ਉਸ ਵੇਲੇ ਜੋ ਸਰਕਾਰ ਵਿੱਚ ਹੀ ਜ਼ਿਆਦੇ ਮੁੱਦੇ ਉੱਠਦੇ ਰਹੇ ਪਾਰਟੀ ਉਹ ਦੋ ਕਮਜ਼ੋਰ ਹੋਏ ਤੁਸੀਂ ਪਾਰਟੀ ਦੀਆਂ ਨਾ ਮੀਟਿੰਗਾਂ ਹੋਈਆਂ ਨਾ ਜਥੇਬੰਦੀ ਬਣੀ ਨਾ ਪਾਰਟੀ ਨੂੰ ਸਰਕਾਰ ਵਿੱਚ ਕੀਤਾ ਗਿਆ ਉਸ ਤੋਂ ਬਾਅਦ 217 ਚਾਰ ਹੋਈ 22 ਚਾਰ ਹੋਈ ਸਾਡੀ ਹੁਣ ਆ ਕੇ ਮੈਂਬਰ ਪਾਰਲੀਮੈਂਟ ਦੀ ਯਾਰ ਹੋਈ ਤੇ ਮੇਂ ਗੱਲ ਸੰਬੰਧਾ ਕਿ ਜੋ ਗਰਾਊਂਡ ਤੇ ਸਾਡਾ ਵਰਕਰ ਸੀ ਅਸੀਂ ਬਹੁਤ ਗਰਾਊਂਡ ਦੇ ਵਰਕਰ ਨੂੰ ਤਾਕਦਾ ਨਹੀਂ ਕਰ ਸਕੇ ਕਿੱਡੀ ਸਾਡੀ ਲੀਡਰਸ਼ਿਪ ਹੈ ਉਹ ਜਰੂਰ ਤੱਕ ਦੀ ਹੁੰਦੀ ਰਹੀ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਬੜਾ ਇਲੈਕਸ਼ਨ ਤੋਂ ਪਹਿਲਾਂ ਬੜਾ ਪੰਜਾਬ ਜਾ ਯਾਤਰਾ ਕੱਢੀ ਬੜੇ ਬੜੇ ਕੱਠ ਹੋਏ ਔਰ ਮੈਂ ਸਮਝਦਾ ਕਿ ਜੋ ਸੁਖਵੀਰ ਸਿੰਘ ਬਾਦਲ ਨੇ ਕੀਤਾ ਤੇ ਸਾਡੀ ਜਿਹੜੀ ਸੈਕੰਡ ਲੀਡਰਸ਼ਿਪ ਆ ਉਸਨੇ ਕੋਈ ਕੰਮ ਨਹੀਂ ਕੀਤਾ। ਸਾਡੀ ਸੈਕੰਡ ਲੀਡਰਸ਼ਿਪ ਸੁਖਵੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਨ ਤੇ ਲੱਗੀ ਰਹੀ ਕਿ ਇਹਦੀ ਪ੍ਰਧਾਨਗੀ ਕਿਵੇਂ ਜਾਵੇ, ਕਿਵੇਂ ਇਹਨੂੰ ਅਸੀਂ ਕਮਜ਼ੋਰ ਕਰ ਸਕੀਏ। ਉਸੇ ਹੀ ਕਾਰਨ ਨਾਲ ਕਿ ਸਾਡਾ ਵਰਕਰ ਉਹ ਮਜੂਦ ਰਿਹਾ ਤਾਂ ਸਾਡੇ ਜਿਹੜੇ ਲੀਡਰ ਨੇ ਉਹ ਚੰਗੀ ਤਰ੍ਹਾਂ ਉਹਨਾਂ ਨੇ ਕੰਮ ਕੀਤਾ ਤੇ ਇਸੇ ਕਰਕੇ ਸਾਡੀ ਜਿਹੜੀ ਹਾਰ ਆ ਉਹ ਬਹੁਤ ਅਮੋਸੀਬ ਭਰੀ ਹਾਰ ਆ। ਅਸੀਂ ਕਿਉਂਕਿ ਐਮਐਲਏ ਨਾਲੋਂ ਵੀ ਸਾਡੀਆਂ ਵੋਟਾਂ ਕਾਫੀ ਕੱਟੀਆਂ। ਇਹ ਗੱਲ ਨਵੇਂ ਲੋਕਾਂ ਦੀ ਮਾਰੀ ਤੇ ਕਿਹੜੇ ਵਰਕਰ ਪਰ ਉਹ ਵਿੰਦ ਕਰ ਰਹੇ ਪਾਰਟੀ ਦੇ ਵਿੱਚ ਲੱਗਦਾ ਕੁਝ ਚਿਹਰੇ ਨਵੇਂ ਆ ਗਏ ਆ ਤਾਂ ਨਵੇਂ ਤਰੀਕੇ ਨਾਲ ਪਾਰਟੀ ਨੂੰ ਦੁਆਰਾ ਗਰਾਫ ਨੂੰ ਬਿਲਕੁਲ ਅਸੀਂ ਵੀ ਇਹੀ ਸਾਰੇ ਸੋਚਦੇ ਜੇ ਗਰਾਊਂਡ ਲੈਵਲ ਤੇ ਜੋ ਵੀ ਇਨਸਾਨ ਕੰਮ ਕਰਦਾ ਉਹ ਉਸੇ ਗੱਲ ਨੂੰ ਵਿਚਾਰ ਕਰ ਰਿਹਾ ਹੈ ਕਿ ਜਿਹੜੇ ਪੁਰਾਣੇ ਲੀਡਰ ਨੇ ਕੋਈ ਤਿੰਨ ਵਾਰੀ ਹਾਰ ਗਿਆ ਕੋਈ ਚਾਰ ਵਾਰੀ ਹਾਰ ਗਿਆ ਕੋਈ ਪੰਜ ਵਾਰੀ ਹਾਰ ਗਿਆ ਮੈਂ ਸੋਚਦਾ ਉਹਨਾਂ ਨੂੰ ਸਾਈਡ ਤੇ ਕਰਕੇ ਨਵੇਂ ਚਿਹਰੇ ਅੱਗੇ ਲਿਆਉਣੇ ਚਾਹੀਦੇ ਨੇ ਕਿਉਂਕਿ ਨੌਜਵਾਨ ਹਰ 20 ਸਾਲ ਬਾਅਦ ਇੱਕ ਜਨਰੇਸ਼ਨ ਬਦਲਦੀ ਹੈ ਹੁਣ ਨਵੇਂ ਲੋਕ ਨੇ ਜਿਹੜੇ ਨਵੇਂ ਨੌਜਵਾਨ ਨੇ ਨਵੇਂ ਚਿਹਰੇ ਚਾਹੁੰਦੇ ਨੇ ਇਸ ਲਈ ਪੁਰਾਣੇ ਜਿਹੜੇ ਤਈ ਸਾਰਾਂ ਹਾਰ ਗਏ ਉਹਨਾਂ ਨੂੰ ਛੱਡ ਕੇ ਨਵੇਂ ਚਿਹਰੇ ਨੂੰ ਅੱਗੇ ਲਿਆਉਣਾ ਚਾਹੀਦਾ ਤਾਂ ਹੀ ਗਰਾਊਂਡ ਲੈਵਲ ਤੇ ਸਾਨੂੰ ਕੰਮ ਕਰਨਾ ਚਾਹੀਦਾ ਸਾਡੀ ਜਿਹੜੀ ਜਥੇਬੰਦੀ ਹੈ ਜਿਹੜਾ ਲੈਵਲ ਦੀ ਜਥੇਬੰਦੀ ਹੈ ਸਰਕਲ ਲੈਵਲ ਦੀ ਜਥੇਬੰਦੀ ਹੈ ਉਹਨਾਂ ਨੂੰ ਸਾਨੂੰ ਮਜ਼ਬੂਤ ਕਰਕੇ ਅੱਗੇ ਵਧਣਾ ਚਾਹੀਦਾ ਰੋਮਨੀ ਕਾਲੀਦਲ ਦਾ ਬਰਕਰਾਰ ਬਹੁਤ ਮਜ਼ਬੂਤ ਹੈ ਬਰਕਰਾਰ ਸ਼ਰੂਮੰਡੀ ਕਾਲੀਦਲ ਨੰ ਖੜਾ ਹੈ ਪਰ ਸਾਡੀ ਲੀਡਰਸ਼ਿਪ ਨੂੰ ਕੋਈ ਸਖਤ ਫੈਸਲੇ ਲੈਣੇ ਪੈਣਗੇ ਇਸ ਲਈ ਸਾਡਾ ਜਿਹੜੀ ਸ੍ਰੋਮ ਨੇ ਕਾਲੀ ਦਰ ਤੱਕ ਦੀ ਹੋ ਸਰ ਜੋ ਲੋਕ ਸਭਾ ਬਹੁਤ ਸ਼ਹਿਰੀ ਤੋਂ ਬਹੁਤ ਹੋ ਗਿਆ ਤਾਂ ਇਹ ਕਿਹੜੇ ਟਰੇਡਰ ਦੇ ਕੰਮ ਕਰਕੇ ਹੋਈ ਪਿੰਡਾਂ ਬਿਲਕੁਲ ਸਾਡੇ ਟਰੇਡਰ ਦੇ ਕਾਰਨ ਇਹ ਹੋਇਆ ਇਹ ਤੇ ਮੈਂ ਇਹ ਅਸੀਂ ਮੈਂ ਪਿੰਡਾਂ ਦਾ ਰਹਿਣ ਵਾਲਾ ਐਮ ਐਲ ਏ ਤੇ ਸਾਡੀ ਵੋਟ ਐਮ ਐਲ ਏ ਨਾਲੋਂ ਪਿਛਲੀ ਵਾਰ ਨਾਲੋਂ ਪਿੰਡਾਂ 'ਚ ਵਧੀ ਹੈ ਸ਼ਹਿਰਾਂ ਜਾ ਕੇ ਸਾਡਾ ਬਹੁਤ ਜਿਹੜੇ ਜਿਹੜੇ ਸਾਡੀ ਜਥੇਬੰਦੀ ਹੈ ਉਹ ਕਮਜ਼ੋਰ ਹੋ ਜਾਣੂ ਵੋਟਾਂ ਬਹੁਤ ਘੱਟ ਪੈਂਦੀਆਂ ਨੇ ਸ਼ਹਿਰਾਂ 'ਚ